मैं ट्राली लेके आता हूँ।
ਆਪਾਂ ਜੀ ਪਹੁੰਚ ਗਏ ਦੂਸਰੇ ਪਿੰਡ ਛੋਟਵਾਂ। ਆ ਬਾਈ ਆਪਣਾ ਹੋਰ ਇੱਕ ਇੱਥੇ ਤੁਰਿਆ ਫਿਰਦਾ ਸੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਬਾਈ ਜੀ?
ਤੇ ਆਹ ਦੇਖੋ ਜੀ, ਆਪਣਾ ਸਵਾਗਤ ਕੀਤਾ ਨੇ ਦੁਕਾਨ ਦੇ ਅੱਗੇ ਆ ਕੇ, ਦਰੀਆਂ ਵਿਛਾ ਕੇ ਬਿਠਾਇਆ ਨੇ, ਏਦਾਂ ਸਵਾਗਤ ਕੀਤਾ ਨੇ। ਇੱਧਰ ਬੰਦੇ ਖੜ੍ਹੇ ਆ। ਹੈਲੋ, ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ। ਤੇ ਆਪਾਂ ਜੀ ਪਹੁੰਚੇ MP ਏਰੀਏ 'ਚ ਤੇ ਤਕਰੀਬਨ ਇੱਧਰ ਕੰਬਾਈਨ ਖੜ੍ਹੀ ਆ ਵਿੱਕੀ ਬਾਈ ਦੀ, ਪਿੱਛੇ ਕੁਛ ਲਿਖਿਆ ਇਹਦੇ ਸ਼ੇਅਰ ਵਗੈਰਾ। ਤੇ ਇਹ ਜਿੰਨੇ ਵੀ ਘਰ ਦਿਖ ਰਹੇ ਆ ਤਕਰੀਬਨ, ਉਹ ਸਾਹਮਣੇ ਢਾਣੀ ਆ, ਇਹ ਆਪਣੇ ਪੰਜਾਬੀ ਆ, ਪੰਜਾਬ 'ਚੋਂ ਆਏ ਹੋਏ ਬੰਦੇ। ਉਦੋਂ ਕਿਤੇ ਮੇਰੇ ਖਿਆਲ 'ਚ 47 47 ਦੇ ਆਏ ਨੇ, ਹਨਾ? 47 ਦੇ ਆਏ ਨਾ? ਹਾਂ, ਉਦੋਂ ਦੇ ਹੀ ਇੱਥੇ ਰਹਿੰਦੇ ਆ ਤੇ ਆਪਾਂ ਇੱਥੇ ਬਹੁਤ ਟਾਈਮ ਦੇ MP ਆਉਂਦੇ ਆ ਇਹਨਾਂ ਕੋਲ ਕੰਮ ਕਰਨ। ਪਹਿਲਾਂ ਵਿੱਕੀ ਨਾਲ ਗੱਲਬਾਤ ਕਰੋ। ਸਤਿ ਸ਼੍ਰੀ ਅਕਾਲ ਹਾਂਜੀ, ਤੇ ਇੱਧਰ ਬਾਈ ਜੀ MP ਵਾਲੇ ਆ, ਪੰਜਾਬੀ 'ਚ ਬੁਲਾਉਣੀ ਆ ਤੁਸੀਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂ ਜੀ, ਸਤਿ ਸ੍ਰੀ ਅਕਾਲ ਬਾਈ।
ਹਾਂ, ਇੱਧਰ ਬੱਬੂ ਦਾ ਜੀ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਇੱਧਰ ਦੋ ਬੰਦੇ ਹੋਰ ਖੜ੍ਹੇ ਆ, ਇਹ ਪਤਾ ਨਹੀਂ ਕਿੱਥੋਂ MP ਦੇ ਆ, ਆਪਣੇ ਪੰਜਾਬ ਦੇ ਲੋਕਲ ਹੀ ਆ।
ਲੋਕਲ ਹੀ।
ਵਿੱਕੀ, ਤੈਨੂੰ ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਕਰ ਰਿਹਾ?
ਇੱਥੇ ਬਹੁਤ ਵਧੀਆ ਜੀ, ਐਂ ਲੱਗਦਾ ਜਿਵੇਂ ਪੰਜਾਬ 'ਚ ਫਿਰਨੇ ਆਪਾਂ।
ਪੰਜਾਬ 'ਚ ਏਰੀਆ ਵੀ ਦੱਸਣਾ, ਕਿਹੜੇ ਏਰੀਆ 'ਚ?
ਏਰੀਆ ਫਾਜ਼ਿਲਕਾ ਏਰੀਆ ਦੇ ਵਿੱਚ।
ਅੱਛਾ, ਹੋਰ ਏਰੀਆ ਨਹੀਂ ਫੀਲਿੰਗ ਕਰਦਾ ਵੀ ਕਰਦਾ ਫਾਜ਼ਿਲਕਾ ਇਕੱਲਾ?
ਫਾਜ਼ਿਲਕਾ ਏਰੀਆ ਤਰ੍ਹਾਂ ਫੀਲਿੰਗ ਕਰਦਾ ਪੂਰਾ।
ਅੱਛਾ, ਤੇ ਮਸ਼ੀਨ ਨੂੰ ਮਾੜਾ ਮਾੜਾ ਨਿਗਾਹ ਮਾਰ ਲੈਣੀ, ਮਸ਼ੀਨ ਦੇ ਟਾਇਰ ਟੂਰ ਵਗੈਰਾ।
ਓਕੇ, ਬਸ ਥੋੜ੍ਹੀ ਇੱਕ ਟਾਇਰ 'ਚ ਹਵਾ।
ਆਹ ਬੰਦੇ ਬੜੇ ਸ਼ਰਮੀਲੇ ਆ ਨਾ, ਭੱਜ ਜਾਂਦੇ ਆ। ਤੇ ਇਹਨੂੰ ਤਰਪਾਲ ਬੰਨ੍ਹ ਬੁੰਨ੍ਹ ਕੇ ਤੇ ਫਿਰ ਐਂ ਤਸੱਲੀ ਕਰਕੇ ਜਾਣਾ ਆਪਾਂ। ਠੀਕ ਹੈ, ਕਿੰਨੇ ਦਿਨ ਰਹੇਗਾ ਹੁਣ ਇੱਥੇ?
ਇੱਥੇ ਗਏ ਅਜੇ 2-3 ਦਿਨ।
ਅੱਛਾ, ਬਾਕੀ ਬਾਈ ਇਹ ਗੁਰਮੀਤ ਨਾਲ ਗੱਲਬਾਤ ਕਰੋ, ਆਪਾਂ ਨਾਲ ਪੁੱਛਦੇ ਹਾਂ। ਇਹ ਕਿਹੜਾ ਪਿੰਡ ਹੈ ਜੀ ਇਹ?
ਇਹ ਆਪਣਾ?
ਹਾਂ।
ਆਪਣਾ ਪਿੰਡ ਹੈਗਾ ਸੋਠਵਾਂ।
ਸੌਰਖੰਡ?
ਸੋਠਵਾਂ, ਸੋਠਵਾਂ।
ਛੋਟਵਾਂ?
MP, ਅੱਛਾ, ਸ਼ੋਪੁਰ ਜ਼ਿਲ੍ਹਾ।
ਪਿੱਛੇ ਆਪਣਾ ਕਿਹੜਾ ਪਿੰਡ ਸੀ ਪੰਜਾਬ 'ਚ?
ਪਿੱਛੇ ਪੰਜਾਬ 'ਚ ਤਾਂ ਆਪਣੇ ਇੱਥੇ ਹੈਗੇ ਸੀ 86।
ਅੱਛਾ, ਤੇ ਕਦੋਂ ਦੇ ਇੱਥੇ ਆਏ ਹੋਏ ਇਸ ਏਰੀਏ 'ਚ, MP 'ਚ?
ਇੱਥੇ ਬਹੁਤ ਚਿਰ ਹੋ ਗਿਆ, ਮੇਰਾ ਤਾਂ ਜਨਮ ਇੱਥੋਂ ਦਾ ਹੀ ਹੈ।
ਹਾਂ, ਨਹੀਂ, ਤਕਰੀਬਨ ਬਜ਼ੁਰਗ ਤਾਂ ਦੱਸਦੇ ਹੋਣਗੇ।
40-50 ਸਾਲ ਹੋ ਗਏ।
50 ਸਾਲ ਦੇ ਲਗਭਗ। ਉਦੋਂ ਇੱਥੇ ਕੀ ਚੀਜ਼ ਹੁੰਦੀ ਸੀ ਇਸ ਏਰੀਏ, ਜਿੱਦਾਂ ਹੁਣ ਫਸਲਾਂ ਨੇ, ਕਣਕ ਵਗੈਰਾ?
ਇੱਧਰ ਤਾਂ ਪਹਿਲਾਂ ਮਾੜੀ ਮੋਟੀ ਫਸਲ ਕਰਦੇ ਹੁੰਦੇ ਸੀਗੇ, ਜਵਾਰ ਜਵੂਰ, ਸੋਇਆਬੀਨ ਵਗੈਰਾ।
ਨਹੀਂ, ਉਸ ਤੋਂ ਪਹਿਲਾਂ ਜਦੋਂ ਬਜ਼ੁਰਗਾਂ ਨੇ ਆ ਕੇ ਇੱਥੇ ਜਗ੍ਹਾ ਬਣਾਈ ਆ।
ਉਦੋਂ ਤਾਂ ਕੁਛ ਵੀ ਨਹੀਂ, ਜੰਗਲ ਹੈਗਾ ਸੀ।
ਜੰਗਲ ਸੀ?
ਹਾਂ।
ਝਾੜ ਬੂਟੀਆਂ ਸੀ। ਇਹ ਫਿਰ ਜ਼ਮੀਨ ਤੁਸੀਂ ਮੁੱਲ ਖਰੀਦੀ ਹੈ ਕਿ ਉੱਦਾਂ ਤੁਹਾਨੂੰ ਲਾਟ ਲੂਟ ਵਗੈਰਾ ਹੋਈ ਆ?
ਮੁੱਲ ਖਰੀਦੀ।
ਮੁੱਲ ਖਰੀਦੀ ਇੱਥੇ?
ਹਾਂਜੀ।
ਤੁਹਾਡੇ ਬਜ਼ੁਰਗਾਂ ਨੇ?
ਹਾਂਜੀ।
ਅੱਛਾ, ਦੇਖੋ ਜੀ, ਇਹਨਾਂ ਨੇ ਪੰਜਾਬ ਤੋਂ ਆ ਕੇ ਤੇ ਇੱਥੇ ਜ਼ਮੀਨਾਂ ਖਰੀਦੀਆਂ। ਵੇਖ ਲਓ, MP ਏਰੀਏ 'ਚ। ਆਪਣੇ ਪੰਜਾਬ ਤਕਰੀਬਨ ਵੀ ਕਿੰਨੇ ਕਿਲੋਮੀਟਰ ਹੋਵੇਗਾ?
ਇੱਥੋਂ ਹੈਗਾ 1000 ਕੁ ਕਿਲੋਮੀਟਰ ਹੈਗਾ।
1000 ਹੈਗਾ ਨਾ?
1000-1200 ਕਿਲੋਮੀਟਰ ਹੈਗਾ।
ਇਹ ਆਪਾਂ ਹੁਣ ਚਲੋ ਕੰਬਾਈਨਾਂ ਲੈ ਕੇ ਆਉਂਦੇ, ਜੇ ਆਪਾਂ ਨਾ ਆਉਂਦੇ ਤਾਂ ਆਪਾਂ ਨੂੰ ਥੋੜ੍ਹਾ ਪਤਾ ਸੀ ਵੀ ਇੱਥੇ ਆਪਣੇ ਬੰਦੇ ਰਹਿੰਦੇ ਆ ਪੰਜਾਬੀ।
ਹਾਂ, ਆਪਾਂ ਤਾਂ ਬਸ ਕੰਬਾਈਨਾਂ ਲੈ ਕੇ ਆਉਣੇ, ਤਾਂ ਕਰਕੇ ਪਤਾ ਆਪਾਂ ਨੂੰ।
ਹਾਂ, ਸਹੀ ਗੱਲ ਹੈ।
ਨਹੀਂ ਤਾਂ ਆਪਾਂ ਨੂੰ ਕੀ ਪਤਾ ਕਿਹੜਾ ਕਿੱਥੇ ਰਹਿੰਦਾ, ਕਿਹੜਾ ਕਿੱਥੇ।
ਤੇ ਇੱਥੇ ਫਸਲ ਫੁਸਲ ਕਿਵੇਂ ਹੋ ਜਾਂਦੀ, ਚੰਗੀ ਹੁੰਦੀ ਆ?
ਨਹੀਂ, ਵਧੀਆ ਫਸਲ।
ਇਹ ਪੰਜਾਬ ਵਰਗੀ ਆ?
ਪੰਜਾਬ ਵਰਗੀ।
ਚਲੋ ਵਧੀਆ ਗੱਲ ਹੈ।
ਤੇ ਬੱਬੂ ਨੇ ਜੀ ਇੱਥੇ ਜ਼ਮੀਨ ਖਰੀਦੀ ਹੈ ਮੇਰੇ ਖਿਆਲ ਚ ਐਤਕੀ, ਪਤਾ ਨਹੀਂ ਪਿਛਲੇ ਸਾਲ ਖਰੀਦੀ ਕਿ ਐਤਕੀ?
ਹੋ ਗਏ 2 ਸਾਲ।
ਕਿੰਨੀ ਲਈ ਹੈ ਇੱਥੇ?
ਇੱਥੇ ਗਏ 8 ਵਿੱਘੇ।
8 ਵਿੱਘੇ। ਕੀ ਰੇਟ ਨੂੰ ਲਈ ਇੱਥੋਂ?
ਉਸ ਟਾਈਮ ਆਪਾਂ ਲਈ ਸੀ 3 ਲੱਖ ਨੂੰ।
ਹੁਣ ਉਹ ਵੇਚਣੀ ਆ?
ਨਾ।
ਹੋਰ ਖਰੀਦਣ ਦੀ ਆਸ ਹੈ?
ਹੁਣ 10 ਲੱਖ ਨੂੰ ਹੋ ਗਈ।
ਹੁਣ 10 ਲੱਖ ਨੂੰ ਹੋ ਗਈ।
ਹੁਣ ਵੇਚਣ ਦੀ ਆਸ ਹੈ, ਖਰੀਦਣ ਦੀ?
ਜੇ ਮਿਲ ਗਈ ਤਾਂ ਲੈ ਲਾਂਗੇ ਕੋਈ 2-4 ਵਿੱਘੇ।
ਅੱਛਾ, ਚਲੋ ਵਧੀਆ, ਚੰਗੀ ਗੱਲ ਹੈ।
ਹੋਰ।
ਤੇ ਆ ਬੱਬੂ, ਆਪਾਂ ਰਾਹ ਦਾ ਰਸਤਾ ਆਏ ਹਾਂ, ਤੈਨੂੰ ਕਿਵੇਂ ਦਾ ਲੱਗਾ ਰਸਤਾ, ਵੀ ਵਧੀਆ ਹੈ ਕਿ ਬੇਕਾਰ ਹੈ?
ਨਹੀਂ, ਰਸਤਾ ਤਾਂ ਠੀਕ ਠਾਕ ਸੀ, ਇੰਨਾ ਵਧੀਆ ਨਹੀਂ ਹੈਗਾ ਸੀ। ਦੋ ਵਾਰ ਤਾਂ ਡਿੱਗੇ ਆਪਾਂ ਉਹ ਪਿੱਛੇ ਮੋੜ ਤੇ।
ਕਣਕ 'ਚ? ਬਾਕੀ ਬਾਈ ਨੂੰ ਪੁੱਛਦਾ ਵੀ ਤੁਹਾਡੀਆਂ ਵੋਟਾਂ ਕਿੰਨੀਆਂ ਇੱਥੇ?
ਵੋਟਾਂ ਇੱਥੇ ਆਪਣੀਆਂ?
ਹਾਂ, ਤਕਰੀਬਨ ਢਾਣੀਆਂ ਦੀਆਂ।
ਢਾਣੀਆਂ ਦੀਆਂ ਹਨ ਕਰੀਬ 250।
250। ਤੇ ਫਿਰ ਸੜਕ ਵਗੈਰਾ ਕੋਈ ਨਹੀਂ ਤੁਹਾਡਾ ਸੁਣਦਾ?
ਸੜਕ ਮਨਜ਼ੂਰ ਹੋ ਗਈ ਦੋ ਵਾਰੀ, ਪੈਸਾ ਖਾ ਜਾਂਦੇ ਨੇ ਸਰਪੰਚ।
ਅੱਛਾ, ਨਹੀਂ ਆਉਂਦੀ?
ਹਾਂ, ਹਾਂ।
ਸਰਪੰਚ ਤੁਸੀਂ ਫਿਰ ਤੇ ਆਪਣਾ ਬੰਦਾ ਕੋਈ ਬਣਾਉਣਾ ਸਰਪੰਚ, ਜਿੱਥੇ ਸੜਕ ਬਣਾਉਣਾ ਚਾਹੁੰਦੇ ਜੇ ਤਾਂ।
ਆਪਣੇ ਸਰਪੰਚ ਹੀ ਐਤਕੀ ਖੜਾ ਕੀਤਾ ਹੈ, ਪਰ
ਇਹ ਤਕਰੀਬਨ ਕੱਲਾ ਤੁਹਾਡੇ ਏਰੀਏ ਦਾ ਨਹੀਂ ਹੈਗਾ, ਇਹ ਏਰੀਆ ਜਿਹੜੇ ਜਿੰਨਾ ਵੀ ਰਾਜਸਥਾਨ MP ਚ ਨਾ, ਇਹੀ ਹਾਲਾਤ ਹੀ ਇਹ ਇਹਨਾਂ ਨਹੀਂ ਬਣਾਉਣੇ, ਇਹ ਨਹੀਂ ਬਣਾਉਣੇ।
ਵੱਡੇ ਰੋਡ ਬਣਾਈ ਜਾਣਗੇ ਬਸ। ਧਿਆਨ ਨਹੀਂ ਗਾ ਇਹਨਾਂ ਦਾ।
ਦੋ ਵਾਰ ਤਾਂ ਅਸੀਂ ਰਾਤ ਡਿੱਗੇ ਆ ਉੱਥੇ ਰਸਤੇ 'ਚ, ਕਣਕ ਨੂੰ ਇੱਕ ਵਾਰ ਤਾਂ ਲੈ ਗਿਆ ਮੋਟਰਸਾਈਕਲ, ਮੈਨੂੰ ਤਾਂ ਮੇਰਾ ਹੱਥ ਫੜ ਤੇ ਮੈਨੂੰ ਸਟਾਰਟ ਕਰਵਾ। ਤੇ ਸਾਨੂੰ ਲੋਕ ਆਂਹਦੇ ਤੁਸੀਂ ਸ਼ਰਾਬੀ, ਮੈਂ ਸ਼ਰਾਬੀ ਨਹੀਂ ਗੇ, ਰਸਤਾ ਹੀ ਸ਼ਰਾਬੀਆਂ ਵਾਲਾ ਬਣਾਇਆ ਇਹਨਾਂ ਨੇ। ਸਹੀ ਗੱਲ ਹੈ ਨਹੀਂ?
ਰਸਤੇ 'ਤੇ ਸ਼ਰਾਬ ਪੀ
ਹਾਂ, ਤੇ ਤੂੰ ਕਿਹੜੇ ਵੇਲੇ ਆ ਗਿਆ ਸੀ ਇੱਥੇ?
ਮੈਂ ਤੁਹਾਡੇ ਨਾਲ ਪਹਿਲੋਂ ਆ ਗਿਆ ਸੀ।
ਤੂੰ ਸਹੀ ਸਲਾਮਤ ਆ ਗਿਆ ਸੀ?
ਹਾਂ।
ਤੇ ਅਸੀਂ ਪਾਸਤੇ ਉਸ ਲੈ, ਮੈਂ ਕਿਹਾ ਪਾਸਤੇ ਖਾਂਦੇ ਜਾਵਾਂਗੇ। ਉਹ ਪਾਸਤੇ ਖਿੱਲਰ ਕਣਕ ਵਿੱਚ ਹੀ ਪਏ ਹੋਣਗੇ, ਜਾਂਦੇ ਵੇਖਾਂਗੇ ਅਸੀਂ। ਇੱਕ ਪੈਕਟ ਗਿਆ ਦੂਜੇ ਨਮਕੀਨ ਦਾ, ਉਹ ਕਿੱਥੇ ਡਿੱਗ ਪਿਆ?
ਉਹ ਵੀ ਰਸਤੇ 'ਚ ਡਿੱਗ ਪਿਆ।
ਉਹ ਵੀ ਰਸਤੇ 'ਚ ਡਿੱਗ ਪਿਆ।
ਹਾਂ।
ਚਲੋ। ਤੇ ਇੱਥੇ ਬਾਈ ਸਾਹਿਬ ਝੋਨਾ ਕਿਉਂ ਨਹੀਂ ਵੇਚਦੇ?
ਝੋਨਾ ਤਾਂ ਵੇਚਦੇ ਨੇਗੇ।
ਜਿੱਦਾਂ ਹੁਣ ਮੇਰੀ ਗੱਲ ਸੁਣੋ, ਹੁਣ ਅਸੀਂ ਇੱਥੇ ਆਏ ਪੇਮੈਂਟ ਲੈਣ ਤੁਹਾਡੇ ਕੋਲੇ।
ਹਾਂਜੀ।
ਤੇ ਸਾਨੂੰ ਤਕਰੀਬਨ 1 ਮਹੀਨਾ ਹੋ ਗਿਆ ਇੱਥੇ ਵਢਾਈ ਕੀਤੀ ਨੂੰ।
ਹਾਂ, ਮਹੀਨਾ ਹੋ ਗਿਆ।
ਤੇ ਹੁਣ ਇਹ ਬੰਦੇ ਕਿਉਂ ਕੋਲੋਂ ਇਹ ਜਿੱਦਾਂ ਹੁਣ ਹਾਂ, ਜ਼ਿਆਦਾ ਹੀ ਹੋ ਗਿਆ ਮੇਰੇ ਖਿਆਲ 'ਚ।
ਜ਼ਿਆਦਾ ਟਾਈਮ ਹੋ ਗਿਆ।
1.5 ਮਹੀਨੇ ਦੇ ਲਗਭਗ।
ਜਿਵੇਂ ਉਹਨਾਂ ਨੂੰ ਪਤਾ ਵੀ ਇੰਨੇ ਬੰਦੇ ਦੇ ਪੈਸੇ ਦੇਣੇ ਆਪਾਂ, ਤੇ ਇਹਦੇ ਵਿੱਚ ਵੀ ਇਹਨਾਂ ਨੂੰ ਚਾਹੀਦਾ ਵੀ ਇੱਕ ਟਰਾਲੀ, ਦੋ ਟਰਾਲੀ ਵੇਚ ਕੇ ਉਹਨਾਂ ਨੂੰ ਫ੍ਰੀ ਕਰੋ, ਦਵਾਈਆਂ ਵਾਲੇ ਨੂੰ, ਖਾਦ ਵਾਲੇ ਨੂੰ, ਕੰਬਾਈਨਾਂ। ਉਦੋਂ ਬਾਅਦ ਜਿਹੜੀ ਆਪਣੀ ਪ੍ਰਾਪਰਟੀ ਉਹ ਜਦੋਂ ਮਰਜ਼ੀ ਵੇਚ ਲੈਣ।
ਇਹਨਾਂ ਦੀ ਸੋਚ ਗੰਦੀ ਹੈ ਨਾ।
ਹਾਂ।
ਇਹ ਲੋਕਲ
ਸੋਚ ਸਹੀ ਨਹੀਂ ਹੈ ਇਹਨਾਂ ਦੇ, ਹਨਾ। ਜਿਹੜਾ ਸਾਡਾ ਪੰਜਾਬ ਦਾ ਨਾ, ਜੇ ਉਹਨੂੰ ਟਾਈਮ ਦੇ ਦਿੱਤਾ ਨਾ ਵੀ ਅਸੀਂ ਇੰਨੇ ਟਾਈਮ ਪੈਸੇ ਦੇਣਾ, ਉਹਨਾਂ ਨੂੰ ਦੇਣੇ ਹੀ ਪੈਣੇ ਨੇ, ਭਾਵੇਂ ਜਿਵੇਂ ਵੀ ਦਈਏ ਅਸੀਂ, ਭਾਵੇਂ ਫਸਲ ਵਿਕੀ ਚਾਹੇ ਨਹੀਂ ਵਿਕੀ। ਤੇ ਹੁਣ ਦੇਖ ਲੈ, ਮਹੀਨੇ ਬਾਅਦ ਆਏ, ਅਜੇ ਵੀ ਬੰਦਿਆਂ ਨੇ ਝੋਨਾ ਘਰੇ ਰੱਖਿਆ, ਯਾਨੀ ਕਿ ਬੇਫਿਕਰੀ ਆ ਥੋੜ੍ਹੀ ਜਿਹੀ, ਹਨਾ।
ਫਿਕਰ ਹੀ ਹੈ ਬਸ।
ਇਹ ਗਲਤ ਗੱਲ ਹੈ ਕਿ ਸਹੀ ਹੈ?
ਬਹੁਤ ਗਲਤ ਹੈ।
ਗਲਤ ਹੈ ਨਾ?
ਸੁੱਤੇ ਪੈਣ ਬਾਂਹ ਥੱਲੇ ਸਿਰ ਰੱਖ ਕੇ।
ਤੇ ਅਸੀਂ ਉਹਨਾਂ ਨੂੰ ਫੋਨ ਕੀਤਾ ਉੱਥੋਂ ਵੀ ਅਸੀਂ ਆ ਰਹੇ, ਅੱਗੋਂ ਹੱਸਦੇ ਸੀ ਵੀ ਆ ਜਾਓ, ਕੋਈ ਗੱਲ ਪੈਸਾ ਨਾਲ ਹੀ ਲੈਂਦੇ ਸੀ।
ਹੱਸ ਕੇ ਦੱਸਦੇ ਨੇ। ਇਹ ਨਹੀਂ ਧਾਨ ਵੇਚਾ।
ਤਾਂ ਨਹੀਂ ਦੱਸਦੇ ਸਾਨੂੰ।
ਅੱਗੋਂ ਹੱਸ ਕੇ ਦੱਸਦੇ ਸੀ, ਇਹ ਵੀ ਨਹੀਂ ਕਿ ਮਜਬੂਰ ਹੋ ਕੇ ਦੱਸਦੇ ਸੀ।
अभी धान नहीं बेचा।
ਤੂੰ ਹੁਣ ਕਿੱਥੇ ਜਾ ਰਿਹਾ?
ਦੰਦੀਆਂ ਕੱਢਦੇ।
ਹੁਣ ਮੈਂ ਕਾਪਰਨ।
ਉੱਥੇ ਕੀ ਰੱਖਿਆ ਜੀ?
ਉੱਥੇ ਪੈਸਾ ਹੀ।
ਅੱਛਾ। ਤੇ ਫਿਰ ਇੰਨੀ ਕਾਹਲੀ ਕਾਹਲੀ ਤੈਨੂੰ ਹੋ ਗਈ ਪਿੰਡ ਜਾਣ ਦੀ, ਮਸ਼ੀਨਾਂ ਖੜਾ ਕੇ ਜਲਦੀ ਜਲਦੀ?
ਉਦੋਂ ਫਿਰ ਨਹੀਂ ਦਿੰਦੇ ਪੈਸੇ ਨਾ, ਉਹ ਕਹਿੰਦੇ ਬਾਅਦ ਚ ਖਾਤੇ 'ਚ ਪਾ ਦੇਂਗੇ, ਬਾਅਦ ਚ ਫੋਨ ਨਹੀਂ ਚੁੱਕਦੇ ਫਿਰ।
ਅੱਛਾ, ਜੇ ਗੁਰਮੇਜ ਨੇ ਤੈਨੂੰ ਰੋਕਿਆ ਵੀ ਖੜ੍ਹ ਜਾ ਇੱਕ ਅੱਧਾ ਦਿਨ ਰੁਕ ਕੇ ਚਲਾ ਜਾਈਂ, ਤੂੰ ਫਿਰ?
ਗੁਰਮੇਜ ਦੀ ਤਾਂ ਕੋਈ ਟੈਨਸ਼ਨ ਨਹੀਂ ਸੀ, ਇਹ ਤਾਂ ਕਹਿੰਦਾ ਸੀ ਮੈਂ ਪਾ ਦਾਂਗਾ ਇੱਕ ਅੱਧੇ ਦਿਨ ਚ।
ਨਹੀਂ, ਇੱਥੋਂ ਪੈਸੇ ਤਾਂ ਆ ਜਾਣਗੇ, ਬਾਕੀ ਥੋੜ੍ਹਾ ਹੈ ਲੇਟ ਹੈ।
ਭੱਜਿਆ ਕਿਉਂ ਪੰਜਾਬ ਇੱਥੋਂ ਜਦੋਂ ਮਸ਼ੀਨ ਰੋਕ ਕੇ?
ਉਹ ਫਿਰ ਉਦੋਂ ਕਾਹਲੀ ਸੀ ਕਿ ਚੱਲੀਏ ਹੁਣ, ਬਸ ਥੱਕੇ ਜਿਹੇ ਪਏ ਆ।
ਅੱਛਾ, ਇਹਦਾ ਵੀ ਸਲਾਹ ਜਿਹੜਾ ਆਪਣਾ 5 ਦਿਨ ਲੇਟ ਗਿਆ।
ਮੈਂ 5 ਦਿਨ ਲੇਟ ਆਇਆ ਤੁਹਾਡੇ ਤੋਂ।
ਇਹ ਕਿਉਂ ਲੇਟ ਗਿਆ?
ਇਹ ਫਿਰ ਕੰਬਾਈਨ ਜਦੋਂ ਚੱਲਦੀ ਹੋਵੇ ਉਦੋਂ ਫਿਰ ਕੁਝ ਨਹੀਂ ਹੁੰਦਾ, ਜਦੋਂ ਮਸ਼ੀਨ ਬੰਦ ਹੋ ਜਾਏ।
ਮਸ਼ੀਨਾਂ ਤਾਂ ਆਪਣੀ ਵੀ ਚੱਲਦੀ, ਆਪਾਂ ਜਾਣ ਬੁੱਝ ਕੇ ਖੜਾਈਆਂ।
ਨਹੀਂ, ਤੁਸੀਂ ਜਾਣ ਕੇ ਬੰਦ ਕੀਤੀਆਂ ਨੇ।
ਨਹੀਂ, ਬੰਦ ਤਾਂ ਕੋਈ ਨਹੀਂ, ਆਪਣੀ ਕੰਬਾਈਨ ਪਹਿਲੇ ਬੰਦ ਹੋ ਗਈ ਸੀ ਤੇ ਫਿਰ ਆਪਾਂ ਸਾਫ਼ ਸਫਾਈ ਕਰਕੇ ਤਰਪਾਲ ਤਰਪੂਲ
ਸਾਫ਼ ਦਿਖਦੀ ਵੀ ਜਿੰਨੀ ਕੋਈ ਕਰਕੇ ਗਿਆ ਤੂੰ, ਉਹਨਾਂ ਵਿੱਚ ਗੰਦ ਖੜਾ ਹੈ।
ਗੰਦ ਤਾਂ ਹੁਣ ਵਿੱਚ ਖੜਨਾ ਹੀ ਹੈ, ਹੁਣ ਬਾਹਰੋਂ ਸਾਈਡਾਂ ਸੂਡਾਂ ਸਾਫ਼ ਗੰਦ ਪੇ ਲਾ।
ਤੇ ਹੁਣ ਜੇ ਟਾਇਰ ਹਵਾ ਘਟਾਈ ਪਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹ ਹੁਣ ਲਾਣੇ ਆ ਜੈਕ ਜੁੱਕ, ਹਵਾ ਵਾਲ ਵੂਲ ਹੀ ਲੀਕ ਗਏ ਬਸ।
ਟਾਇਰ ਤਾਂ ਨਵੇਂ ਹੀ ਆ।
ਟਾਇਰ ਸਹੀ ਨੇ, ਟਾਇਰ ਬਿਲਕੁਲ ਓਕੇ ਨੇ, ਟਾਇਰ ਟੂਰ ਨਹੀਂ, ਪੈਂਚਰ ਨਹੀਂ ਗੇ।
ਤੇ ਹੁਣ ਆਪਾਂ ਚੱਲੀਏ, ਕੋਈ ਕਿਸੇ ਮੱਥੇ ਲੱਗਾਂਗੇ ਚੱਲ ਕੇ ਫਿਰ ਪੈਸੇ
ਹੁਣ ਲੱਗੇ ਮੱਥੇ, ਬਸ ਮੈਂ ਵੀ ਤਿਆਰੀ ਖਿੱਚਣਾ ਕਾਪਰੇ ਦੀ ਮੋਟਰਸਾਈਕਲ ਤੋਂ।
ਤੂੰ ਉੱਥੇ ਰਹੇਂਗਾ ਕਿ ਆ ਜਾਏਂਗਾ?
ਨਹੀਂ, ਮੈਂ ਉੱਥੇ ਪੈਸੇ ਲੈ ਕੇ ਆਵਾਂਗਾ, ਉੱਥੇ ਰਹਾਂਗਾ।
ਉਹ ਤਾਂ ਉਹਨੇ ਦੇ ਹੀ ਦੇਣੇ, ਜੇ ਪੈਸੇ ਦੇ ਤੇ ਫਿਰ ਵੀ ਰਵੇਂਗਾ?
ਨਹੀਂ, ਫਿਰ ਉੱਥੇ ਰਹਿ ਕੇ ਕੀ ਕਰਨਾ?
ਅੱਛਾ, ਫਿਰ ਤਾਂ ਆਉਣਾ ਹੀ ਪੈਣਾ।
ਫਿਰ ਤਾਂ ਆਉਣਾ ਹੀ ਪੈਣਾ।
ਤੇ ਹੁਣ ਆਪਾਂ ਵੀ ਚੱਲੀਏ ਆਪਾਂ ਉਹ ਬੰਦਿਆਂ ਕੋਲੇ।
ਵੱਟੀ ਤਿਆਰੀ, ਮੈਨੂੰ ਇਹ ਉੱਧਰ ਜਾਣਾ ਪੈਣਾ ਹੈ।
ਕਿੱਧਰ?
ਇਹ ਜਿੱਥੇ ਜਿੱਥੇ ਪੈਸੇ ਲਓ, ਉੱਥੇ ਤੇ ਵੀਡੀਓ ਬਣਾ ਲਈ।
ਦਾਤੜ ਦਾ।
ਹੈਂ?
ਦਾਤੜ ਦਾ।
ਉਹਨਾਂ ਦਾ ਖਾਤੇ 'ਚ ਪਾ ਦੇਣ ਮੇਰੇ।
ਖਾਤੇ ਖੂਤੇ ਨਹੀਂ ਪੈਣੇ, ਉੱਥੇ ਜਾਏ ਪਤਾ ਲੱਗਣਾ।
ਜਿਹਨੇ ਤੈਨੂੰ ਭੇਜਿਆ ਉਹਨੂੰ ਫੋਨ ਕਰਨਾ ਵੀ ਬਾਈ ਮੈਂ ਪੈਸੇ ਤਾਂ ਪਵਾ ਮੇਰੇ।
ਉਹ ਕਹਿੰਦੇ ਕੋਈ ਧਾਨ ਨਹੀਂ ਵੇਚਾ।
ਧਾਨ ਨਾ ਅਸੀਂ ਤਾਂ ਵੇਚਣੋਂ ਰਹੇ ਤੁਹਾਡੇ। ਅਸੀਂ ਤਾਂ ਹੁਣ ਕਦੋਂ ਵੇਚਦੇ? 34 ਦੇ ਹਿਸਾਬ ਨਾਲ ਵੇਚ ਕੇ ਗਿਆ, ਕੀ ਰੇਟ ਇੱਥੇ?
ਇਹ 3480 ਰੁਪਏ।
ਜੇ ਕੋਈ ਆਪਣੇ ਵੀਰ ਹੋਰ ਨੇ ਜ਼ਮੀਨ ਲੈਣੀ, ਦਵਾ ਦੇਂਗਾ ਇੱਥੇ?
ਦਵਾ ਦਾਂਗਾ।
ਹੁਣ ਕੀ ਰੇਟ ਆ ਬਾਈ ਜ਼ਮੀਨ ਦਾ ਚੱਲ ਰਿਹਾ ਇੱਥੇ?
35 ਕਿੱਲੇ ਟੱਕ ਵਿਕਿਆ ਇੱਥੇ।
ਕਰੀਬ 10।
10 ਦੇ ਲਗਭਗ?
ਹਾਂ।
10 ਲੱਖ। ਤੂੰ ਕੀ ਰੇਟ ਲਈ ਸੀ?
ਮੈਂ 3.5 ਨੂੰ।
ਸਾਲ ਦੇ ਵਿੱਚ ਹਿਸਾਬ ਲਾ ਲਓ ਵੀ ਇੰਨਾ ਰੇਟ ਵਧ ਗਿਆ। 6 ਮਹੀਨੇ ਸਾਲ ਦੇ ਵਿੱਚ ਇੰਨਾ ਰੇਟ ਯਕਦਮ ਹੋ ਗਿਆ।
ਉਹ ਬਿੱਟੂ ਦੀ ਵਿਕੀ ਐ ਇੱਥੇ ਜ਼ਮੀਨ।
ਕਿਹੜੀ?
10 ਲੱਖ, 35 ਵਿੱਘਿਆਂ ਦਾ ਟੱਕ ਸੀ ਪਲਾਟ।
ਅੱਛਾ।
ਇਕੱਠਾ ਹੀ।
10 ਲੱਖ ਨੂੰ ਵਿਕੀ।
ਉਹ ਫਿਰ ਹੋਰ ਕਿਤੇ ਸੇਲ ਕੀਤੀ, ਉਹ ਖਰੀਦੀ ਆ?
ਉਹ ਆਵਦੇ ਪਿੰਡ ਹਰਿਆਣੇ ਚਲਾ ਗਿਆ।
ਹਰਿਆਣੇ ਛੱਡ ਕੇ?
ਹਾਂ।
ਜਾਵੇਗਾ ਯੂਪੀ।
ਯੂਪੀ ਜਾਵੇਗਾ।
ਯਾਰ, ਇੱਥੇ ਤੇ ਉੱਥੇ ਜ਼ਮੀਨਾਂ 'ਚ ਕੋਈ ਫਰਕ ਤਾਂ ਨਹੀਂਗਾ, ਜ਼ਮੀਨਾਂ ਵਧੀਆ, ਬਾਕੀ ਇੰਨੇ ਵੀ ਏਰੀਆ ਦਾ ਥੋੜਾ ਫਰਕ ਜ਼ਰੂਰ ਹੈਗਾ।
ਏਰੀਆ ਦਾ ਜਿਵੇਂ ਮਨ ਲਾਉਣਾ ਬੜਾ ਔਖਾ, ਪਹਿਲਾਂ ਸਾਡਾ ਵੀ ਮਨ ਬੜਾ ਡੋਲਦਾ ਸੀ, ਹੌਲੀ ਹੌਲੀ ਮਨ ਲੱਗ ਗਿਆ, ਹੁਣ 10 ਸਾਲ ਹੋ ਗਏ।
ਅੱਛਾ, ਮੇਰਾ ਤਾਂ ਮਨ ਅਜੇ ਵੀ ਡੋਲੀ ਜਾਂਦਾ ਇੱਥੇ ਤੇ।
ਤੇਰਾ ਡੋਲਦਾ ਹੀ ਡੋਲਦਾ।
ਮੈਂ ਨਾ ਪਿੰਡ ਚੱਲੀਏ ਛੇਤੀ ਜਲਦੀ ਜਲਦੀ।
ਹੋਰ।
ਪਿੰਡ ਜਾ ਕੇ ਉੱਧਰ ਆਪਣੇ ਏਰੀਆ ਕੁਛ ਹੋਰ ਹੈ, ਇੱਥੇ ਹੋਰ ਹੈ, ਕਿਉਂਕਿ ਆਪਾਂ ਜੇ ਮਹੀਨਾ ਤਾਂ ਇੱਥੋਂ ਗਏ ਨੂੰ ਤੇ ਫਿਰ ਇੱਥੇ ਆ ਗਏ।
ਆਪਣੇ ਵਾਸਤੇ ਏਰੀਆ MP ਹੈ, ਆਪਣਾ ਪੰਜਾਬ ਨਹੀਂ ਹੈਗਾ ਹੁਣ।
ਆਪਣੀ ਜ਼ਿੰਦਗੀ ਐਵੇਂ ਨਿਕਲ ਜਾਣੀ ਹਨਾ, ਐਵੇਂ ਪਤਾ ਨਹੀਂ ਲੱਗਣਾ ਕਿਹੜੇ ਟਾਈਮ ਚਿੱਟਾ ਤੇ ਕਾਲਿਆਂ ਦੇ ਚਿੱਟੇ ਆ ਜਾਣੇ ਨੇ। ਚਿੱਟੇ ਤਾਂ ਆਏ ਪੈਣੇ ਹੁਣ, ਚੜ੍ਹਨੇ ਨੇ ਵਾਲੇ ਤੋਂ ਬਾਅਦ ਚ।
ਟ੍ਰੇਨਾਂ 'ਚ ਲੰਘ ਜਾਣੀ ਹੈ।
ਟ੍ਰੇਨਾਂ।
ਮਨਦੀਪ ਨਾਲ ਗੱਲ ਕਰ।
ਕਿਹੜਾ ਮਨਦੀਪ?
ਇਹ ਗੁਰਦੁਆਰਾ ਅਮਨ ਨਾਲ।
ਯਾਰ ਬੰਦੇ ਪਾਠੀ ਹੈ?
ਪਾਠੀ ਗੁਰਦੁਆਰੇ।
ਇੱਧਰ ਆ।
ਪਾਠੀ ਗੁਰਦੁਆਰੇ ਦਾ।
ਜਾਂਦਾ ਹੀ ਬਹੁਤ ਤੇਜ਼ ਹੈ।
ਇੱਧਰ ਆ, ਵਾਹਿਗੁਰੂ ਜੀ ਖਾਲਸਾ।
ਹਨਾ?
ਅਮਨ ਉਰਾ।
ਤੇ ਘਰਾਂ ਨੂੰ ਜਾਂਦਾ ਭੱਜ ਭੱਜ ਕੇ, ਇੱਧਰ ਕੀ ਰੱਖਿਆ?
ਇਹਨਾਂ ਘਰ ਆ ਹੋਈ।
ਅੱਛਾ, ਤੇ ਘਰ ਤੇ ਇੱਧਰ, ਫਿਰ ਇੱਧਰ ਨੂੰ ਕੀ ਹੈ?
ਸੰਗਦਾ ਹੈ।
ਅੱਛਾ।
ਸੰਗ ਹੋਇਆ।
ਆਹ ਵੀ ਨਿਖੜ ਗਿਆ ਇਹ ਬੰਦੇ ਯਾਰ, ਕੱਲ੍ਹ ਕੀ ਹੈ? ਹੈਂ ਬਾਈ ਜੀ, ਇੱਧਰ ਕਟਰ ਖੜਾ ਵਿੱਕੀ ਦਾ, ਇਹਦੇ ਤਰਪਾਲ ਨਹੀਂ ਉੱਡੀ, ਇਹਦੇ ਪਤਾ ਨਹੀਂ ਤੇ ਨੇਰ ਨੂਰ ਨਹੀਂ ਆ, ਕੀ ਚੱਕਰ ਵਿੱਕੀ?
ਤਰਪਾਲ ਇਹ ਬੰਨ੍ਹ ਕੇ ਚੰਗੀ ਤਰ੍ਹਾਂ ਗਿਆ ਸੀ, ਉਹ ਪਤਾ ਨਹੀਂ ਰੱਸੀ ਕਿਵੇਂ ਟੁੱਟ ਗਈ, ਸਮਝ ਨਹੀਂ ਲੱਗਿਆ।
ਉਧਰ ਤਾਂ ਨੇਰ ਨੂੰ ਆਹ ਕਟਰ ਕੇ ਅੱਗੇ?
ਨਹੀਂ, ਅੱਗੇ ਕਟਰ ਤਾਂ।
ਅੱਗੇ ਆ, ਇੱਧਰ ਆ ਜੀ ਕਟਰ ਅੱਗੇ ਸਾਹਮਣੇ। ਕਿੱਥੇ ਖੜਾ ਹੈ?
ਕਿੱਥੇ?
ਆਹ ਖੜਾ।
ਅੱਛਾ, ਇੱਧਰ ਖੜਾ। ਇਹਦੇ ਚ ਪਾਣੀ ਤਾਂ ਕੱਢ ਫਿਰ ਤਰਪਾਲ ਦੇ। ਇਹ ਕਿੰਨੇ ਤਰਪਾਲ ਲਿਆ?
ਇਹ ਤਰਪਾਲ 1000 ਰੁਪਏ ਦੀ।
ਕਿੰਨਾ ਟੋਟਾ, ਕਿੰਨਾ, ਕਿੰਨੇ ਬਾਈ ਕਿੰਨੇ ਦਾ?
ਇਹ ਹੈਗਾ 10 ਬਾਈ 20 ਤੱਕ।
ਕਿੰਨੇ ਵਧੀਆ ਵਧੀਆ ਰਹਿ ਗਏ।
ਹਾਂ, ਵਧੀਆ।
ਇਹਦੇ ਵਿੱਚ ਪਾਣੀ ਹੋਣਾ, ਪਾਣੀ ਕੱਢ ਲੈ।
ਡੱਕਾ ਡੁੱਕਾ ਮਾਰ ਦੇ ਥੱਲੇ।
ਪਾਣੀ ਕੱਢ ਦੇਣੇ।
ਜਿਹਨਾਂ ਕੋਲ ਪੈਸੇ ਵਗੈਰਾ ਲੈਣ ਆਏ ਆਪਾਂ। ਬੱਬੂ ਜੀ, ਮੁਲਾਕਾਤ ਕਰਾ ਲక్ష్ਮੀ ਨਾਲ।
ਆਓ ਜੀ। ਨਮਸਕਾਰ ਜੀ।
ਕੈਮਰਾ।
और भाई साहब, ठीक ठाक है?
ठीक ठाक है।
ਸਤਿ ਸ੍ਰੀ ਅਕਾਲ ਬੁਲਾਓ।
बढ़िया।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
कौन सा गाँव अपना?
ਸੋਟਵਾ।
हाँ?
ਸੋਟਵਾ।
ਸੋਟਵਾ। ਆਹ ਵੇਖੋ ਜੀ, ਬੰਦੇ ਇੰਨੇ ਸਵਾਗਤ ਕਰਨ ਵਾਸਤੇ ਆਏ ਜੀ, ਆਹ ਵੇਖੋ। और लेखराज है, एक और आदमी आ गया।
एक और आदमी आ गया।
हाँ, और भाई साहब?
भाई, बढ़िया।
अरे नहीं, पास में आ। इधर आ पास में।
फिर अपन डाल दे, अपन डालना।
ਆਹ ਦੇਖੋ ਜੀ, ਕਿੱਦਾਂ ਦਾ ਸਵਾਗਤ ਕੀਤਾ ਆਪਣਾ ਇਹਨਾਂ ਨੇ ਬੰਦਿਆਂ ਨੇ, ਬਹੁਤ ਵਧੀਆ। ਤੇ ਬੱਬੂ ਪੂਰਾ ਖੁਸ਼ ਹੀ ਹੈ, ਬਾਗੋ ਬਾਗ ਹੈ। ਇਹ ਬਾਈ ਸਾਹਿਬ ਲక్ష్ਮੀ ਸਾਹਿਬ ਨੇ, ਇਹਨਾਂ ਦੀ ਦੁਕਾਨ ਦੇ ਅੱਗੇ ਖੜੇ ਆਂ ਆਪਾਂ। ਤੇ ਚਾਹ ਚੂਹ ਆਉਂਦੀ ਹੈ, ਚਾਹ ਪਿਲਾਉਣਗੇ ਆਪਾਂ ਨੂੰ, ਬਹੁਤ ਸੇਵਾ ਕਰਨਗੇ ਆਪਣੀ। ਤੇ ਇੱਧਰ भाई साहब, ये क्या भाई? ये क्या जो काट रहे हो?
बीड़ी।
बीड़ी? हमारे इसे पूपली बोलते हैं। क्या बोलते हैं अपने?
पूपली।
अलग अलग भाषा की होती है ना।
बड़ा श्याम काण आइंदे सो नहीं, एक मशीन पर्सनल चाहिए टेढ़ी का माल काण।
क्या बोला?
रहनी चाहिए।
ਟੇਢੀ का माल में पक्की मशीन चाहिए।
ਕੀ ਆਂਦਾ?
ਟੇਢੀ ਦਾ ਮਾਲ ਤੇ।
ਟੇਢੀ ਕਿਹੜਾ ਮਾਲ ਹੈ?
ਉਧਰ ਟੇਢੀ ਦਾ ਮਾਲ ਹੈ।
भाई, एक मशीन हमारा गाँव सीजन चल लगो, तो एक मशीन टोटल चाहिए।
एक चड्डी के माल में चाहिए, वो गिरता है वो।
इधर आ भैया, तेरे को गाड़ी चाहिए क्या?
अच्छा, हमारी बात सुनी, इको ड्राइवर बेकार आसामी है।
कौन?
ड्राइवर ने लागा अपन को कटाओ को हालत करते ही नहीं कटाओ।
क्या होगो? क्या बात होगो? क्या बोल रही है? ये क्या बोल रही है?
नंबर पे चली वहाँ की, भाई साहब।
यहाँ के कचरे भी
ओए, फेंक रहा है।
अरे कचरा सुकायो है, इकी गाड़ी, वो ड्राइवर है जो मनमाना नुकसान करो, नीचे नहीं टकवा दो, उन्हें चीज देर में
हाँ, गिरता रहा।
अरे यार।
किसकी, इसकी गाड़ी ने नुकसान किया है? लक्ष्मी की गाड़ी ने? इसकी गाड़ी ने नुकसान किया।
हाँ?
बब्बू का नाम लग रहा है, ये झूठ बोल रहा है।
सोटवा।
इधर एक और बंदा आ गया जी, बंदे बहुत आ रहे हैं बब्बू तेरे कोले।
यार मारुति।
आप कहाँ हो?
भाई, नई गाड़ी लावा कह रहे थे, नई ने पहले गाल उनका डटी नहीं करो लाट गाँव में।
बस स्टैंड पे आ गया।
और ये गाड़ी पर्सनल चलेगी अपना ये माल में लग। उटी नहीं जाने अपने उटी के लगा कूड़ने को नहीं, नेर का टेटी रहनो।
ਬੀੜੀ ਤਾਂ ਲਾ ਲੈ ਤੂੰ।
ਆਇਓ ਰਾਜੂ ਭਾਈ ਸਾਹਿਬ।
ਓ ਮੇਰੀ ਗੱਲ ਸੁਣ, ਇਹ ਪਤਾ ਕੀ ਆਂਦਾ ਹੈ? ਆਂਦਾ ਗੱਡੀ ਤੇਰੀ ਸਹੀ ਹੈ, ਜਿਹੜਾ ਤੇਰਾ ਡਰਾਈਵਰ ਉਹ ਬੇਕਾਰ ਬੰਦਾ ਹੈ, ਐਂ ਗੱਲ ਕਰਦਾ ਇਹ। ਮਸ਼ੀਨ ਦਾ ਨਾਂ ਲੈਂਦਾ, ਮਸ਼ੀਨ ਨਹੀਂ ਮਾੜੀ ਗੀ। ये ऐसी बात कर रहा है ना भैया कि गाड़ी अच्छी है, ड्राइवर नहीं सही है, ऐसी बात की ना आपने?
ड्राइवर का यार, सुणे कोनी जी, फिर दिक्कत है।
कोनी मारे रूक में नशा नुकसान करो, सुणे ही कोनी, वो तो वो सब बदोड़े।
क्या बोलता था वो, ये खूब ही भागेगी।
ਹਾਂ। ਉਹ ਆਂਹਦੇ ਤਾਂ ਖੂਹ ਹੀ ਪਾ ਗਏ ਜੀ।
ਉਹ ਆ ਗਿਆ ਗਿਰਧਰ ਇੱਥੇ।
ਗਿਰਧਰ ਆ ਗਿਆ? ਉਹ ਗੱਲ ਕਰ ਲਈ ਉਹਨਾਂ, ਲక్ష్ਮੀ ਦੀ ਦੁਕਾਨ ਕੋਲ ਆ ਜਾ। क्या नाम चलता है आपका भैया इधर?
मेरा नाम?
हाँ।
लक्ष्मी नारायण राठौर।
क्या? नहीं, जैसे वो बंदा एक बुला रहा हूँ, इधर है।
कितना आ गया अपने पास, कितना देना हमें?
तुम्हारा लगता पुरानी दोस्ती है।
बढ़िया, बढ़िया।
हो गया क्या अपना पूरा?
हो गया।
हो गया?
नहीं होया अभी।
हेलो। और जिधर राजू की दुकान नहीं है कपड़े वाली?
ओ, लक्ष्मी से बात करा दे यार।
10,000।
10?
10,000।
हाँ।
ਇਹਦੇ ਨਾਲ ਗੱਲ ਕਰਾ ਦੇ ਨਾ। ਆ ਇਹਦੀ ਤਾਂ ਬੋਹਣੀ ਕਰਤੀ ਇਹਨਾਂ ਨੇ। ਹੋ ਗਈ ਬੋਹਣੀ? ਬੰਦੇ ਬਹੁਤ ਵਧੀਆ ਨੇ, ਦੇਖ ਲੈ, ਪੈਸੇ ਆਉਂਦੇ ਨਾਲ ਹੀ ਦੇਣ ਲੱਗ ਗਿਆ।
ਆਉਂਦੇ ਨਾਲ ਹੀ ਪਹਿਲੇ ਦਿਨ ਹੀ ਬੋਹਣੀ।
और नहीं देने, और नहीं देने? दे यार, ऐसे ना कर। कितने मिले अभी?
9000 ਰੁਪਏ।
और दे फिर।
10 ਬਣਦਾ ਸੀ ਤੇ 9 ਦੇ ਰਿਹਾ ਬੰਦਾ।
ये 10.5 देगा तेरे को। हैं? कितने दे रहा है?
8 ही बन रहा, बनवा, 9 दे दिया ना।
वो आंदा 8 12 9 दे दिया मैंने तो, 1000 ज्यादा दे दिया। हाँ?
20,000 पहले दे दिया।
20 दिया पहले, हैं भैया?
20 पहले दे दे।
कितने बीघे काटे इसके?
30 बीघा।
30 बीघा काटा, देख ला बंदा किस 29 काटा है?
पूरा। 30 बीघा का पैसा दे रहा है।
हाँ, 28।
झूठ ना बोलना, झूठ बोल रहा है। नहीं यार, झूठ बोल रहा है।
ये ले जाएगा, वो रिकॉर्डिंग रिकॉर्ड कर रहा हूँ।
ओ मारुति, साइड तो जा।
ਤਿੰਨ ਦੇ ਦੇ ਬਾਕੀ।
तुमने लक्ष्मी दे दिया नहीं पैसा भाई? दे दिया नहीं? फिर दे इसको, तुम्हारा ब्लॉग बनाते हैं।
2 महीना
2 महीना पहले दे दिया आंदा, मैं तो 2 महीना पहले दे दिया आंदा है। फिर झगड़ा कर रहा है ये, झगड़ा फिर कर लिया दोबारा।
ਰੌਲਾ ਪਾ ਦੇਖ ਯਾਰ, ਬਾਤ ਕਰੀ ਜਿਵੇਂ ਫਿਰ।
ਰੌਲਾ ਕੀ, ਪੂਰੇ ਪੈਸੇ। ਆ ਗਿਆ ਕਿੱਥੇ 30 बीघे दे थोड़ा।
पहले बोला मैं 50,000 तो पहले डाल दिए इसको।
50,000 कहाँ डाल दिए? और? 20,000 रुपया डाला है।
अच्छा, 20 डाला है भैया, तुम तो 50 बोल रहे हो।
50।
चलो अब कर लो, हम कैमरा इधर कर लेते हैं। लक्ष्मी कहता, 2 महीना पैसे दे दिए मैंने, 5 महीना पहले दे दिए। ऐसी बात है ना, ऐसे बोला ना आपने भी, 2 महीना पहले दे दिए मैंने तो एडवांस ही। पासे का मतलब क्या होता है? एडवांस। आ देख ले, नहीं शौक है कि नहीं? आ देख, वीडियो बनाਉਂਦਾ, ਤੂੰ ਨੁੱਕਦਾ ਫਿਰਨਾ ਦੇ। तुम नहीं कुछ खाते? खाता है? फिर तो अच्छी बात है यार, खाना चाहिए भी। ये गिरधर भैया है। ये क्या है हाथ में?
सिगरेट।
अच्छा, शौक से, शौक होता है?
नहीं है।
मजबूरी है, मजबूरी है।
नहीं, नहीं, मजबूरी नहीं।
अच्छा, ਨਾਲੇ शौक भी नहीं, मजबूरी नहीं, और क्या बात है?
ਚਾय ਆ ਗਈ, ਚਾय ਦੇਖੋ, ਆਪਣੇ ਲਈ ਚਾय ਲਾਇਆ ਬੰਦੇ। ਫੜ, ਤੇਰਾ ਤਾਂ ਨਹੀਂ ਵਿੱਚ ਆਉਂਦਾ ਪਿਆ। ਦੇ ਯਾਰ, ਚਾਹ ਤਾਂ ਫੜ ਲਾ। ओ, अब तुम्हारा क्लियर हो गया, हो गया, निपट गया आपका पैसा पूरा दे दिया इसने? पूरा दे दिया?
पूरा दे दिया, 500 बाद दे दिया।
500 ज़्यादा दे दिया। बंदा बहुत अच्छा वैसे। ये ना, जैसे वीडियो के चक्कर में ऐसे कर रहे थे कि ये करना है, वो करना है, अब पैसा 500 ज़्यादा दे दिया नहीं उन्होंने? साई दे दिया आगे।
बढ़िया काटा, इसलिए इसने साई दे दी।
चलो, अच्छी बात है। हाँ, तुम नहीं चाय पीते?
चाय पीते हैं ना।
पी फिर।
हाँ, पिएंगे, नहीं पिएंगे ना।
अच्छा, इसमें गिलास में पिएंगे।
जितना बड़ा काश्तकार के ना, उतने ज्यादा तेल कड्ढे मशीन वाला।
बहुत से तुम।